ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਨੰਗਲ ਵੱਲੋਂ ਨੰਗਲ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਬ੍ਰਾਹਮਣ ਵੈਲਫੇਅਰ ਬੋਰਡ ਦੇ ਨਵ ਨਿਯੁਕਤ ਮੈਂਬਰ ਸੁਮਿਤ ਅਗਨੀ ਸੰਦਲ ਦਾ ਸਭਾ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਦੇ ਨਾਲ ਹੀ ਸ਼੍ਰੀ ਗੁਰੂ ਰਵਿਦਾਸ ਆਯੁਰਵੈਦ ਯੂਨੀਵਰਸਿਟੀ ਦੇ ਚੇਅਰਮੈਨ ਡਾਕਟਰ ਸੰਜੀਵ ਗੌਤਮ ਦਾ ਵੀ ਸਭਾ ਦੇ ਵੱਲੋਂ ਸਨਮਾਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਗੱਲਬਾਤ ਕਰਦਿਆਂ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਦੇ ਵੱਖ-ਵੱਖ ਮੈਂਬਰ ਸਾਹਿਬਾਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬ੍ਰਾਹਮਣ ਸਮਾਜ ਦੇ ਹਿੱਤਾਂ ਦੀ ਰਾਖੀ ਕਰਨ ਵਾਲੇ ਬ੍ਰਾਹਮਣ ਵੈਲਫੇਅਰ ਬੋਰਡ ਦੇ ਵਿੱਚ ਨੰਗਲ ਦੇ ਨੌਜਵਾਨ ਸੁਮਿਤ ਅਗਨੀ ਸੰਦਲ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਇਸ ਦਾ ਧੰਨਵਾਦ ਕਰਦੇ ਹਨ ਤੇ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬ੍ਰਾਹਮਣ ਸਮਾਜ ਨੂੰ ਸਮੱਸਿਆਵਾਂ ਪੇਸ਼ ਆ ਰਹੀਆਂ ਹਨ, ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਦੇ ਵੱਖ-ਵੱਖ ਮੈਂਬਰ ਸਾਹਿਬਾਨਾਂ, ਪੰਜਾਬ ਬ੍ਰਾਹਮਣ ਵੈਲਫੇਅਰ ਬੋਰਡ ਦੇ ਨਵ ਨਿਯੁਕਤ ਮੈਂਬਰ ਸੁਮਿਤ ਅਗਨੀ ਸੰਦਲ ਅਤੇ ਡਾਕਟਰ ਸੰਜੀਵ ਗੌਤਮ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਭਗਵਾਨ ਪਰਸ਼ੂਰਾਮ ਬ੍ਰਾਹਮਣ ਸਭਾ ਵੱਲੋਂ ਮੈਨੂੰ ਇੱਥੇ ਬੁਲਾਇਆ ਗਿਆ ਸੀ ਸਨਮਾਨਿਤ ਕਰਨ ਲਈ, ਤੇ ਜਿੱਦਾਂ ਹੀ ਸਾਡੇ ਸਮਾਜ ਵਾਸਤੇ ਇਹ ਵਾਕਈ ਵੱਡੀ ਗੱਲ ਹੈ ਵੀ ਸਾਡੇ ਹਲਕੇ ਦੇ ਵਿੱਚੋਂ ਜਾਂ ਸਾਡੇ ਇਲਾਕੇ ਚੋਂ ਬ੍ਰਾਹਮਣ ਵੈਲਫੇਅਰ ਬੋਰਡ ਦਾ ਮੈਨੂੰ ਮੈਂਬਰ ਚੁਣਿਆ ਗਿਆ ਹੈ ਸਰਕਾਰ ਵੱਲੋਂ। ਤੇ ਇਸ ਸੰਬੰਧ ਵਿੱਚ ਮੈਂ ਇਹੀ ਕਹਿ ਸਕਦਾ, ਆਪਣੇ ਸਮਾਜ ਦੇ ਪ੍ਰਤੀ ਆਉਣ ਵਾਲੀ ਕੋਈ ਵੀ ਦਿੱਕਤ ਆਪਾਂ ਸਿੱਧੀ ਹੁਣ ਆਪਣੇ ਉੱਥੇ ਬੋਰਡ 'ਚ ਲਿਜਾ ਕੇ ਸਰਕਾਰ ਦੇ ਮੂਹਰੇ ਰੱਖ ਸਕਦੇ ਹਾਂ, ਜੋ ਵੀ ਦਿੱਕਤ ਹੋਵੇ। ਤੇ ਬਸ ਉਸੇ ਸੰਬੰਧ ਵਿੱਚ ਅੱਜ ਮੈਨੂੰ ਸਭਾ ਵੱਲੋਂ ਬੁਲਾਇਆ ਗਿਆ ਸੀਗਾ ਜੀ।
ਤੁਹਾਡੀ ਪ੍ਰੈਫਰੈਂਸ ਕਿਆ ਰਹੂਗੀ, ਕਿਹੜੇ ਕਿਹੜੇ ਕੰਮ ਜਿਹੜੇ?
ਜੋ ਹੁਣ ਮੈਨੂੰ ਇਹ ਗਾਈਡ ਕਰਦੇ ਰਹਿਣਗੇ ਜੀ, ਪ੍ਰਧਾਨ ਜੀ ਅੱਗੇ ਹੈਗੇ ਆ, ਡਾਕਟਰ ਸਾਹਿਬ ਹੈਗੇ ਆ ਜੀ, ਜੋ ਵੀ ਸਮਾਜ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਆਪਣੇ ਬਸ ਵੱਧ ਤੋਂ ਵੱਧ ਉਸ ਚੀਜ਼ ਨੂੰ।
ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਨੰਗਲ ਵੱਲੋਂ ਸੁਮਿਤ ਸੰਦਲ, ਸੁਮਿਤ ਸ਼ਰਮਾ ਜੀ ਨੂੰ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਥੇ ਇਕੱਤਰ ਹੋਏ ਹਾਂ ਔਰ ਇਹਨਾਂ ਨੂੰ ਅਸੀਂ ਆਪਣੀਆਂ ਸਮੱਸਿਆ ਵੀ ਦੱਸੀਆਂ। ਸਾਡੇ ਲਈ ਵੱਡੀ ਮਾਣ ਦੀ ਗੱਲ ਇਹ ਹੈ ਵੀ ਸਰਕਾਰਾਂ ਤਾਂ ਬੜੀਆਂ ਰਹੀਆਂ, ਪਰ ਅੱਜ ਤੱਕ ਸਾਡਾ ਕਿਸੇ ਵੀ ਵਿਅਕਤੀ ਨੂੰ ਇਹ ਸਨਮਾਨਜਨਕ ਕੋਈ ਅਹੁਦਾ ਨਹੀਂ ਮਿਲਿਆ, ਕਿਸੇ ਨੇ ਦਖਲ ਨਹੀਂ, ਪੰਜਾਬ ਸਰਕਾਰ ਦੇ ਵਿੱਚ ਕੋਈ ਦਖਲ ਨਹੀਂ ਮਿਲਿਆ। ਅੱਜ ਜਦੋਂ ਸੁਮਿਤ ਜੀ ਨੂੰ ਬਣਾਇਆ ਤਾਂ ਅਸੀਂ ਸਮਝਦੇ ਹਾਂ ਵੀ ਇਹ ਸਾਡੀਆਂ ਸਮੱਸਿਆਵਾਂ ਵੀ ਸੁਣਨਗੇ ਔਰ ਉਹਨਾਂ ਦਾ ਹੱਲ ਵੀ ਕਰਨਗੇ। ਬ੍ਰਾਹਮਣ ਸਮਾਜ ਦਾ ਮਤਲਬ ਹੈ ਸਨਾਤਨ ਧਰਮ, ਔਰ ਅਸੀਂ ਇਹਨਾਂ ਨੂੰ ਦੱਸਿਆ ਵੀ ਸਾਡਾ ਜਿਵੇਂ ਕਿ ਇਹ ਪਹਿਲਾਂ ਹੀ ਲੱਗੇ ਹੋਏ ਆ ਕੁਝ ਚੀਜ਼ਾਂ ਦੇ ਵਿੱਚ, ਉਹਦੇ ਵਿੱਚ ਪ੍ਰਮੁੱਖ ਤੌਰ ਤੇ ਗਊਸ਼ਾਲਾ ਦਾ ਹੈ ਔਰ ਜਿਹੜਾ ਦੁਸ਼ਹਿਰੇ ਵਾਲਾ ਹੈ ਉਹ ਹੈ, ਔਰ ਤੀਸਰਾ ਅਸੀਂ ਇਹਨਾਂ ਨੂੰ ਜੋ ਦੱਸਿਆ ਵੀ ਸਾਡੀ ਤੁਸੀਂ ਬ੍ਰਾਹਮਣ ਸਭਾ ਨੂੰ ਜਗ੍ਹਾ ਦਿਵਾਉਣ ਦਾ ਕਿਸੇ ਜਗ੍ਹਾ ਕੋਈ ਐਸਾ ਉਪਰਾਲਾ ਕੀਤਾ ਜਾਵੇ। ਕੁਝ ਅਸੀਂ ਵੀ ਦੱਸਾਂਗੇ, ਕੁਝ ਇਹ ਵੀ ਦੱਸਣਗੇ। ਸਾਡੀ ਪ੍ਰਾਇਓਰਟੀ ਇਹ ਹੈ ਵੀ ਸ਼ਹਿਰ ਦੇ ਵਿੱਚ ਹੋਵੇ ਤਾਂ ਕਮ ਸੇ ਕਮ ਲੋਕਾਂ ਦਾ ਆਣਾ ਜਾਣਾ, ਲੋਕਾਂ ਦਾ ਵਰਤਣਾ ਉਹਦੇ ਵਿੱਚ ਠੀਕ ਰਹੇਗਾ।
ਸਾਡੀ ਦੂਜੀ ਪ੍ਰਾਇਓਰਟੀ ਇਹ ਹੈ ਵੀ ਕਿਸੇ ਸੁੰਨੀ ਜਗ੍ਹਾ ਨਾ ਹੋਵੇ। ਅੱਜ ਕੱਲ੍ਹ ਚੋਰੀ ਕਸੋਰੀ, ਨਸ਼ੇ ਕਸਾਰੇ ਦਾ ਕੰਮ ਹੈਗਾ ਤੇ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦੇ ਵਿੱਚ ਹੋਵੇ ਤਾਂ ਬੜੀ ਮਾਣ ਵਾਲੀ ਗੱਲ ਹੋਏਗੀ। ਔਰ ਇਹ ਸਰਕਾਰ ਹੈ, ਸਰਕਾਰ ਆਪਣੇ ਉਹਦੇ ਨਾਲ ਪ੍ਰਯਾਸ ਨਾਲ ਕਰ ਸਕਦੀ ਹੈ। ਜਿੱਥੇ ਸਾਡੀ ਬ੍ਰਾਹਮਣ ਸਭਾ ਦੀ, ਸਾਡੇ ਹੋਰ ਕਿਸੇ ਤਰ੍ਹਾਂ ਵੀ ਸਾਡੀ ਜ਼ਰੂਰਤ ਪਏਗੀ, ਅਸੀਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਐਸੀ ਗੱਲ ਨਹੀਂ। ਸੋ ਭਗਵਾਨ ਪਰਸ਼ੂਰਾਮ ਦੇ ਉਹਦੇ ਵਿੱਚ ਇਹਨਾਂ ਨੂੰ ਮੌਕਾ ਮਿਲਿਆ, ਸੋ ਅਸੀਂ ਇਹਨਾਂ ਕੋਲੋਂ ਇਹਨਾਂ ਕੰਮਾਂ ਦੀ ਉਮੀਦ ਕਰਦੇ ਹਾਂ। ਜੈ ਭਗਵਾਨ ਪਰਸ਼ੂਰਾਮ।
ਸਰ, ਜਿਹੜਾ ਸਾਡਾ ਦੇਸ਼ ਹੈ, ਇਹ ਬੜਾ ਡੈਮੋਕ੍ਰੈਟਿਕ ਹੈ, ਬੜਾ ਵਿਲੱਖਣ ਹੈ। ਸਾਡੇ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈ, ਪਰ ਸਾਡੇ ਪੰਜਾਬ ਦੇ ਲੋਕ ਜਿਹੜੇ ਹੈਗੇ, ਉਸ ਤੋਂ ਵੀ ਜ਼ਿਆਦਾ ਸੋਹਣੇ ਤੇ ਸਾਧਨ ਸੰਪੰਨ ਨੇ। ਸਾਡੀ ਸਰਕਾਰ ਨੇ ਅਲੱਗ-ਅਲੱਗ ਸਮਾਜ ਦੇ ਵਿੱਚ ਅਲੱਗ-ਅਲੱਗ ਬੋਰਡ ਬਣਾਏ, ਉਹਨਾਂ ਦਾ ਗਠਨ ਕੀਤਾ ਹੈ, ਤਾਂ ਜੋ ਸਮਾਜ ਦੇ ਅਲੱਗ-ਅਲੱਗ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਸੋਲਵ ਕਰਿਆ ਜਾ ਸਕੇ। ਉਸੇ ਕੜੀ ਦੇ ਵਿੱਚ ਬ੍ਰਾਹਮਣ ਵੈਲਫੇਅਰ ਬੋਰਡ ਜਿਹੜਾ ਬਣਿਆ ਹੈ ਪੰਜਾਬ ਦਾ, ਉਹਦੇ ਸਦੱਸਿਆ ਸਾਡੇ ਸੁਮਿਤ ਸ਼ਰਮਾ ਜੀ, ਜਿਹੜੇ ਪਿੰਡ ਤਲਵਾੜੇ ਤੋਂ ਨੇ, ਇਹਨਾਂ ਨੂੰ ਬਣਾਇਆ ਗਿਆ। ਇਹਨਾਂ ਦੀ ਯੋਗਤਾ ਦੇਖਦੇ ਹੋਏ, ਇਹਨਾਂ ਦਾ ਸਮਾਜ ਦੇ ਵਿੱਚ ਕੰਮ ਕਰਨ ਦਾ ਤਰੀਕਾ, ਰੁਤਬਾ ਦੇਖਦੇ ਹੋਏ ਮਾਨ ਸਰਕਾਰ ਨੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ। ਸੋ ਸਾਨੂੰ ਉਮੀਦ ਹੈ, ਸਾਰੇ ਜਿੰਨੇ ਲੋਕ ਅਸੀਂ ਅੱਜ ਇਕੱਠੇ ਹੋਏ ਆ, ਹਰ ਸਮਾਜ ਦੀਆਂ ਅਲੱਗ-ਅਲੱਗ ਪ੍ਰੋਬਲਮ ਹੁੰਦੀਆਂ, ਬ੍ਰਾਹਮਣ ਸਮਾਜ ਦੀ ਵੀ ਅਲੱਗ ਪ੍ਰੋਬਲਮ ਸੀਗੀਆਂ। ਉਹ ਸਾਰੀਆਂ ਪ੍ਰੋਬਲਮ ਜਿਹੜੀਆਂ ਸਰਕਾਰ ਤੋਂ ਸੋਲਵ ਕਰਨ ਵਾਸਤੇ ਹੁੰਦੀਆਂ ਨੇ ਔਰ ਜਿਹੜੇ ਸਾਡੇ ਮੈਂਬਰ ਬਣੇ ਨੇ, ਇਹਨਾਂ ਨੂੰ ਦੱਸੇ ਜਾਣਗੇ, ਇਹ ਲੋਕ ਦੱਸਣਗੇ। ਸੋ ਸੋਲਵ ਜਿਹੜੀਆਂ ਉਹਨਾਂ ਦਾ ਜਿਹੜਾ ਹੱਲ ਹੈ, ਇਹ ਕਰਾਣਗੇ, ਠੀਕ ਹੈ ਨਾ। ਇਹਦੇ ਵਿੱਚ ਸਾਡੇ ਹਲਕੇ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਹਲਕੇ ਨੂੰ ਬੋਰਡ ਦਾ ਜਿਹੜਾ ਮੈਂਬਰ ਮਿਲਿਆ ਹੈ, ਅੱਜ ਤੱਕ ਕਦੇ ਬੋਰਡ ਦਾ ਮੈਂਬਰ ਨਹੀਂ ਮਿਲਿਆ, ਜੋ ਮੇਰੀ ਜਾਣਕਾਰੀ ਹੈਗੀ ਹੈ। ਸੋ ਮੇਰੇ ਵੱਲੋਂ, ਸਾਰੇ ਸਾਰੇ ਸਾਥੀਆਂ ਵੱਲੋਂ, ਸਾਡੇ ਪੂਰੇ ਜਿੰਨੇ ਵੀ ਇੱਥੇ ਬ੍ਰਾਹਮਣ ਸਮਾਜ ਦੇ ਲੋਕ ਖੜੇ ਨੇ ਸਾਰੇ, ਇਹਨਾਂ ਵੱਲੋਂ ਸੁਮਿਤ ਜੀ ਨੂੰ ਤੇ ਸਾਰੇ ਹੀ ਸਮਾਜ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਭਗਵਾਨ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਨੰਗਲ ਦੇ ਵੱਲੋਂ ਅੱਜ ਬਹੁਤ ਹੀ ਬ੍ਰਾਹਮਣ ਸਮਾਜ ਲਈ ਮਾਣ ਦਾ ਦਿਨ ਹੈ ਕਿ ਜੋ ਸਾਡਾ ਏਰੀਆ ਹੈ, ਉਹ ਬ੍ਰਾਹਮਣ ਬਹੁ ਸੰਖਿਆ ਦੇ ਵਿੱਚ ਇੱਥੇ ਰਹਿੰਦੇ ਨੇ ਤੇ ਅੱਜ ਪੰਜਾਬ ਸਰਕਾਰ ਨੇ ਇਸ ਹਲਕੇ ਦੇ ਵਿੱਚੋਂ ਇੱਕ ਪਿੰਡ ਦੇ ਵਿੱਚੋਂ, ਤਲਵਾੜਾ ਪਿੰਡ ਦੇ ਵਿੱਚੋਂ ਨੁਮਾਇੰਦਗੀ ਦਿੱਤੀ ਹੈ ਬ੍ਰਾਹਮਣ ਭਲਾਈ ਬੋਰਡ ਦੇ ਵਿੱਚ ਸੁਮਿਤ ਸ਼ਰਮਾ ਜੀ ਨੂੰ, ਸੁਮਿਤ ਅਗਨੀ ਸੰਦਲ ਜੀ ਨੂੰ ਜੋ ਅੱਜ ਮੈਂਬਰ ਬਣਾਇਆ ਗਿਆ, ਉਹਦੇ ਲਈ ਅੱਜ ਬ੍ਰਾਹਮਣ ਸਮਾਜ ਦੇ ਵਿੱਚ ਬਹੁਤ ਖੁਸ਼ੀ ਹੈ ਤੇ ਬ੍ਰਾਹਮਣ ਸਮਾਜ ਬਹੁਤ ਹੀ ਮਾਣ ਮਹਿਸੂਸ ਕਰਦਾ ਹੈ ਕਿ ਇਸ ਇਲਾਕੇ ਨੂੰ, ਪਿਛੜੇ ਇਲਾਕੇ ਨੂੰ ਅੱਜ ਇਹ ਮਾਣ ਬਖਸ਼ਿਆ ਗਿਆ ਹੈ। ਬ੍ਰਾਹਮਣ ਸਮਾਜ ਹਮੇਸ਼ਾ ਹੀ ਸਮਾਜ ਦੀ ਉਥਾਨ ਦੇ ਲਈ ਕੰਮ ਕਰਦਾ ਰਿਹਾ ਤੇ ਹਮੇਸ਼ਾ ਹੀ ਕਰਦਾ ਰਹੇਗਾ। ਤੇ ਅਸੀਂ ਵੀ ਇਹ ਆਸ਼ਾ ਰੱਖਦੇ ਹਾਂ ਕਿ ਜੋ ਪੰਜਾਬ ਸਰਕਾਰ ਨੇ ਇਸ ਇਲਾਕੇ ਦੇ ਇਸ ਨੌਜਵਾਨ ਨੂੰ ਮਾਣ ਬਖਸ਼ਿਆ ਹੈ ਤੇ ਇਹ ਇਲਾਕਾ ਤੇ ਖਾਸ ਕਰਕੇ ਜੋ ਬ੍ਰਾਹਮਣ ਸਮਾਜ ਹੈ, ਜੋ ਉਹਨਾਂ ਨੂੰ ਮੁਸ਼ਕਲਾਂ ਆ ਰਹੀ ਆ, ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਇਹ ਦਿਨ ਰਾਤ ਮਿਹਨਤ ਕਰਨਗੇ ਤੇ ਬ੍ਰਾਹਮਣਾਂ ਦੇ ਉਥਾਨ ਦੇ ਲਈ ਕੰਮ ਕਰਦੇ ਰਹਿਣਗੇ।
ਇਲਾਕੇ ਨੂੰ ਐਡਾ ਮਾਣ ਬਖਸ਼ਿਆ ਜਾਂ ਕੁਛ ਵੀ ਹੈ, ਤੇ ਹੁਣ ਅਸੀਂ ਇਹਨੂੰ ਇਹ ਹੈ ਇਨ।
ਜੈ ਭਗਵਾਨ ਸ਼੍ਰੀ ਪਰਸ਼ੂਰਾਮ।